ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਮਰਨ ਵਰਤ ਤੇ ਆ, ਖਨੌਰੀ ਬਾਰਡਰ ਤੇ ਬੈਠੇ ਆ, ਪੰਦਰਾਂ ਦਿਨ ਹੋ ਚੱਲੇ ਆ, ਇੱਕ ਬੁਰਕੀ ਉਹਨਾਂ ਨੇ ਤੋੜ ਕੇ ਮੂੰਹ ਤੇ ਨਹੀਂ ਧਰੀ। ਮੌਤ ਦੇ ਵੱਲ ਲਗਾਤਾਰ ਵੱਧ ਰਹੇ ਆ। ਆ ਮੈਂ ਹੁਣੇ ਹੁਣੇ ਕੁਝ ਕੁ ਰਿਪੋਰਟਾਂ ਪੜ੍ਹੀਆਂ, ਕੁਝ ਕੁ ਵੀਡੀਓ ਦੇਖੀਆਂ, ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਕੁਝ ਕੁ ਹੋਰ ਲੋਕ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਨੂੰ ਮਿਲ ਕੇ ਆਏ ਆ। ਦੇਖੋ, ਵਿਚਾਰ ਸਭ ਦੇ ਆਪੋ ਆਪਣੇ ਆ। ਤੁਹਾਡੇ ਮਨ ਦੇ ਵਿੱਚ ਵਿੱਥਾਂ ਹੋ ਸਕਦੀਆਂ, ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਅੱਡੋ ਅੱਡੀ ਹੋ ਸਕਦੇ ਆ, ਪਰ ਜਿਹੜਾ ਬੰਦਾ ਮੌਤ ਦੇ ਵੱਲ ਵੱਧ ਰਿਹਾ ਸਿਰਫ ਆਪਣੇ ਖੇਤਾਂ ਕਰਕੇ ਨਹੀਂ, ਤੁਹਾਡੇ ਸਾਡੇ ਸਭ ਦੇ ਖੇਤਾਂ ਦੇ ਕਰਕੇ, ਉਹਦੇ ਮੌਤ ਵੱਲ ਵਧਣ ਦੇ ਕਾਰਨ ਸਾਨੂੰ ਦਿਸਦੇ ਹੋਣ, ਉਹਦੇ ਮਰਨ ਵਰਤ ਦਾ ਕਾਰਨ ਦਿਸਦਾ ਹੋਵੇ ਤੇ ਅਸੀਂ ਇਹ ਗੱਲ ਕਹੀਏ ਵੀ ਇਹ ਕਿਹੜਾ ਇੱਕ ਆ, ਇਹ ਇਕੱਠੇ ਹੋ ਹੀ ਨਹੀਂ ਸਕਦੇ, ਇਹ ਕੁੱਟ ਖਾ ਕੇ ਮੁੜ ਆਉਂਦੇ ਆ, ਇਹ ਮੂਰਖਤਾ, ਇਹ ਬਾਂਦਰਪੁਣਾ ਆਪਾਂ ਜੇਕਰ ਇਹੋ ਜਿਹੀਆਂ ਟਿੱਪਣੀਆਂ ਕਰਦੇ ਤਾਂ। ਮੇਰੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਤੁਹਾਡੇ ਵਿੱਚ ਬਹੁਤ ਸਾਰੀਆਂ ਵੰਡੀਆਂ ਇਸ ਸਮੇਂ-ਸਮੇਂ ਤੇ ਅਸੀਂ ਦੇਖੀਆਂ, ਪਹਿਲੇ ਕਿਸਾਨ ਅੰਦੋਲਨ ਦੇ ਮੌਕੇ ਵੀ ਦੇਖੀਆਂ। ਕਈ ਥਾਵਾਂ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੀ ਉਦੋਂ ਗਲਤ ਹੋ ਸਕਦੀ ਆ, ਪੰਧੇਰ ਸਾਹਿਬ ਵੀ ਗਲਤ ਹੋ ਸਕਦੇ ਆ, ਕੁਝ ਹੋਰ ਜਥੇਬੰਦੀਆਂ ਵੀ ਗਲਤ ਹੋ ਸਕਦੀਆਂ, ਪਰ ਜਦੋਂ ਗੱਲ ਖੇਤਾਂ ਦੀ ਤੇ ਮਜ਼ਦੂਰਾਂ ਦੀ, ਇਸ ਕਰਕੇ ਆਜੋ ਆਪਾਂ ਇੱਕ ਹੋਈਏ। ਜੇ ਕੱਲ੍ਹ ਨੂੰ ਡੱਲੇਵਾਲ ਦੀ ਮੌਤ ਹੋ ਜਾਂਦੀ ਆ, ਹਾਲਾਂਕਿ ਹੋਵੇ ਨਾ, ਅਸੀਂ ਇਸ ਗੱਲ ਦੀ ਅਰਦਾਸ ਕਰਦੇ, ਪਰ ਬੰਦੇ ਦਾ ਪਤਾ ਕੋਈ ਨਹੀਂ ਹੁੰਦਾ, ਮੇਰਾ ਆਪਣਾ ਨਹੀਂ ਪਤਾ, ਤੁਹਾਡਾ ਨਹੀਂ ਪਤਾ, ਪਰ ਜੇ ਕੱਲ੍ਹ ਨੂੰ ਡੱਲੇਵਾਲ ਦੀ ਮੌਤ ਹੋ ਜਾਂਦੀ ਆ ਤੇ ਫਿਰ ਜੋ ਆਪਾਂ ਸੜਕ ਦੇ ਵਿੱਚ ਲਾਸ਼ ਰੱਖ ਕੇ ਤੇ ਕਵਾਂਗੇ ਜੀ ਸਾਡੀਆਂ ਮੰਗਾਂ ਮੰਨੋ, ਅਸੀਂ ਸੰਸਕਾਰ ਫੇਰ ਕਰਨਾ, ਫਿਰ ਜੋ ਗੱਡੀਆਂ ਨੂੰ ਸਟਾਰਟ ਕਰਾਂਗੇ ਤੇ ਆਪਾਂ ਉਹਦੇ ਪਿੰਡ ਵੱਲ ਭੱਜਾਂਗੇ ਵੀ ਭਾਈ ਇੰਨੇ ਵਜੇ ਸੰਸਕਾਰ ਆ ਤੇ ਉੱਥੇ ਵੇਲੇ ਸਿਰ ਪਹੁੰਚਣਾ, ਫਿਰ ਜੋ ਅੱਖਾਂ ਦੇ ਵਿੱਚੋਂ ਗੁਲੇਡੂ ਸਿੱਟਾਂਗੇ, ਫਿਰ ਜੋ ਭੋਗ ਦੇ ਮੌਕੇ ਅਸੀਂ ਵੱਡੇ ਵੱਡੇ ਲੰਮੇ ਚੌੜੇ ਭਾਸ਼ਣ ਦੇਵਾਂਗੇ, ਤੇਰੀ ਸੋਚ ਤੇ ਪਹਿਰਾ ਠੋਕ ਕੇ ਦਿਆਂਗੇ, ਸੌ ਤਰ੍ਹਾਂ ਦੇ ਪਖੰਡ ਕਰਾਂਗੇ। ਆਜੋ ਆਪਾਂ ਉੱਥੇ ਇਕੱਠ ਕਰਕੇ ਦਿਖਾਈਏ। ਸਾਡੀ ਨਹੀਂ ਬਣਦੀ ਨਾ ਬਣੇ, ਸਾਡੇ ਵਿਚਾਰਧਾਰਕ ਮਤਭੇਦ ਆ, ਗੱਲ ਸਹੀ ਆ, ਪਰ ਇਹ ਵੇਲਾ ਮਤਭੇਦਾਂ ਤੋਂ ਉੱਤੇ ਉੱਠਣ ਦਾ। ਜਾਂ ਤਾਂ ਬਾਅਦ ਦੇ ਵਿੱਚ ਵੀ ਪਖੰਡਬਾਜ਼ੀ ਨਾ ਕਰਕੇ ਇਹ ਗੱਲ ਕਹਿ ਰਹੀ ਕਿ ਸਾਡੇ ਵੱਲੋਂ ਮਰੇ, ਸਾਡੇ ਵੱਲੋਂ ਜੀਵੇ, ਅਸੀਂ ਉਹਦੇ ਨਹੀਂ, ਉਹ ਸਾਡਾ ਨਹੀਂ। ਤੁਸੀਂ ਮਗਰੋਂ ਤੁਰ ਪੈਣਾ, ਇਸ ਗੱਲ ਦਾ ਮੈਨੂੰ ਪੱਕਾ ਯਕੀਨ ਆ। ਫਿਰ ਤੁਸੀਂ ਲੋਕਾਂ ਨੂੰ ਦਿਖਾਉਣ ਦੀ ਖਾਤਰ ਕਈਆਂ ਨੇ ਤੁਰ ਪੈਣਾ। ਜਿਹੜੇ ਘਰਾਂ ਦੇ ਵਿੱਚ ਬੈਠੇ ਗੱਲ ਕਹਿੰਦੇ ਵੀ ਕੁੱਟ ਖਾ ਕੇ ਮੁੜੇ ਆਉਂਦੇ ਆ, ਛੇ ਤਰੀਕ ਨੂੰ ਗਏ ਸੀ ਉਦੋਂ ਵੀ ਛਿੱਤਰ ਖਾ ਕੇ ਮੁੜੇ ਆਏ, ਅੱਠ ਤਰੀਕ ਨੂੰ ਗਏ ਸੀ ਦਿੱਲੀ ਵੱਲ ਵਧਦੇ ਸੀ, ਹਰਿਆਣੇ ਵਾਲੀ ਪੁਲਿਸ ਨੇ ਕੁੱਟੇ ਬੜੇ। ਯਾਰ ਤੁਸੀਂ ਵੀ ਗੱਲਾਂ ਕਰੋਗੇ ਹੁਣ, ਤੁਸੀਂ ਕੰਬਲ ਦੀ ਬੁੱਕਲ ਮਾਰ ਕੇ ਆਹ ਗੱਲਾਂ ਕਰੋਗੇ, ਟਿੱਪਣੀਆਂ ਆਹ ਕਰੋਗੇ, ਤੁਸੀਂ ਤਾਂ ਕੁਝ ਵੀ ਨਹੀਂ ਕਰਦੇਗੇ। ਅੱਜ ਜਦੋਂ ਮੈਂ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਡੱਲੇਵਾਲ ਹੋਰਾਂ ਦੇ ਕੋਲੇ ਬੈਠੇ ਹੋਏ ਦੇਖੇ, ਤੇ ਜਦੋਂ ਲੱਖਾ ਸਿਧਾਣਾ ਨੇ ਇਹ ਗੱਲ ਕਹੀ ਕਿ ਬਾਰਾਂ ਤਰੀਕ ਨੂੰ ਪੰਜਾਬੀਓ ਵੀ ਸਪੋਰਟ jagjit singh dallewal, ਇਹ ਲਿਖ ਕੇ ਤੁਸੀਂ ਆਪਦੇ ਟੱਬਰ ਦੀਆਂ ਫੋਟੋਆਂ ਪਾਇਓ ਸੋਸ਼ਲ ਮੀਡੀਆ ਦੇ ਉੱਤੇ ਤਾਂ ਜੋ ਸਰਕਾਰਾਂ ਤੱਕ ਸੁਨੇਹਾ ਪਹੁੰਚੇ, ਤੇ ਬਾਰਾਂ ਤਰੀਕ ਨੂੰ ਇੱਕ ਡੰਗ ਦੀ ਪੂਰੇ ਟੱਬਰ ਸਮੇਤ ਰੋਟੀ ਛੱਡ ਕੇ, ਇਮਾਨਦਾਰੀ ਨਾਲ ਇੱਕ ਡੰਗ ਦੀ ਰੋਟੀ ਛੱਡ ਕੇ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਵੀ ਸਪੋਰਟ ਵਿਦ jagjit singh dallewal ਲਿਖ ਕੇ ਪਾਇਓ। ਇਹ ਸੰਕੇਤਕ ਤੌਰ ਦੇ ਉੱਤੇ ਗੱਲਾਂ, ਇਹਦੇ ਨਾਲ ਸਰਕਾਰਾਂ ਮੰਨਣਗੀਆਂ ਜਾਂ ਨਹੀਂ ਮੰਨਣਗੀਆਂ ਮੈਨੂੰ ਪਤਾ ਨਹੀਂ, ਪਰ ਕੁਝ ਤਾਂ ਕਰੀਏ, ਕੁਝ ਤਾਂ ਕਰਨਾ ਪਊਗਾ।
ਅਸੀਂ ਵੇਖੀ ਜਾਂਦੇ ਵੀ ਬੰਦੇ ਦੇ ਸਾਹ ਕਿੰਨੇ ਕੁ ਚੱਲਦੇ ਆ, ਅਸੀਂ ਵੇਖੀ ਜਾਂਦੇ ਆ ਬੰਦੇ ਦੀਆਂ ਕਿਡਨੀਆਂ ਕਦੋਂ ਕੁ ਰੁਕਦੀਆਂ, ਉਹਦੇ ਕੈਂਸਰ ਦੇ ਹਾਲਾਤ ਕਿਹੋ ਜਿਹੇ ਵੱਧਦੇ ਆ। ਉਹ ਬਜ਼ੁਰਗ ਬੰਦਾ, ਉਹਦੇ ਪਤਾ ਨਹੀਂ, ਮੈਨੂੰ ਨਹੀਂ ਪਤਾ ਉਹਦੇ ਕੋਲੇ ਚਾਰ ਏਕੜ ਜ਼ਮੀਨ ਆ, ਤਿੰਨ ਏਕੜ ਆ, ਤੀਹ ਏਕੜ ਆ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ, ਪਰ ਉਹਦੇ ਇਕੱਲੇ ਦੇ ਖੇਤਾਂ ਦਾ ਤਾਂ ਰੌਲਾ ਹੈ ਨਹੀਂ। ਜੇ ਡੱਲੇਵਾਲ ਹੋਰਾਂ ਦੀ ਥਾਂ ਦੇ ਉੱਤੇ ਰਾਜੇਵਾਲ ਸਾਹਿਬ ਪਏ ਹੋਣ, ਸਾਨੂੰ ਤਾਂ ਵੀ ਦੁੱਖ ਹੋਵੇ ਤੇ ਅਸੀਂ ਇਹ ਗੱਲ ਕਹੀਏ ਵੀ ਉੱਠੋ, ਰਾਜੇਵਾਲ ਸਾਹਿਬ ਬਹੁਤ ਕੀਮਤੀ ਸਾਡੇ ਲਈ, ਉਗਰਾਹਾਂ ਸਾਹਿਬ ਸਤਿਕਾਰਯੋਗ ਸਾਡੇ ਲਈ। ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਾ ਅਸੀਂ ਸਤਿਕਾਰ ਕਰਦੇ ਕਿਉਂਕਿ ਅਸੀਂ ਆਮ ਕਿਸਾਨ ਆ, ਆਮ ਲੋਕ ਆ, ਸਾਡਾ ਕੋਈ ਵਖਰੇਵਾ ਨਹੀਂਗਾ। ਪਰ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਵਖਰੇਵਾ ਉਹ ਹੁਣ ਚੁੱਭਦਾ। ਡੱਲੇਵਾਲ ਦੀ ਮੌਤ ਨੂੰ ਉਡੀਕਣ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਤੁਹਾਨੂੰ ਖਨੌਰੀ ਬਾਰਡਰ ਵੀ ਉਡੀਕਦਾ, ਤੁਹਾਨੂੰ ਸ਼ੰਭੂ ਬਾਰਡਰ ਵੀ ਉਡੀਕਦਾ। ਜਾਂ ਤਾਂ ਅੱਜ ਹੀ ਇਹ ਗੱਲ ਕਹਿ ਦਿਓ, ਬਿਆਨ ਦੇ ਦਿਓ ਸਾਰੇ ਅਖਬਾਰਾਂ ਦੇ ਵਿੱਚ ਵੀ ਮਰੇ ਜਾਂ ਜੀਵੇ ਅਸੀਂ ਐਂ ਹੀ ਰਹਿਣਾ, ਸਾਡੇ ਨਾਲ ਕੋਈ ਤੁਰੇ ਨਾ ਤੁਰੇ ਅਸੀਂ ਇਵੇਂ ਹੀ ਰਹਿਣਾ। ਜੇ ਤੁਸੀਂ ਅੱਜ ਵੀ ਇੱਕ ਹੁੰਦੇ ਤਾਂ ਸ਼ਾਇਦ ਮੰਗਾਂ ਮੰਨੀਆਂ ਜਾਂਦੀਆਂ। ਮੈਨੂੰ ਤੇਰਾਂ ਮੰਗਾਂ ਦੇ ਵਿੱਚੋਂ ਕੋਈ ਵੀ ਗਲਤ ਨਹੀਂ ਲੱਗੀ। ਤੁਹਾਡੇ ਵਿੱਚ ਏਕਾ ਹੀ ਨਹੀਂ, ਇਸ ਕਰਕੇ ਉਹ ਤੁਹਾਨੂੰ ਟਿੱਚ ਜਾਣਦੇ ਆ। ਲੋੜ ਇਸ ਵਕਤ ਇਸ ਗੱਲ ਦੀ ਆ ਕਿ ਆਪਾਂ ਮਰਦੇ ਬੰਦੇ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਵਾਲੇ ਬਣੀਏ, ਮਰਦੇ ਬੰਦੇ ਦੀ ਉਡੀਕ ਨਾ ਕਰੀ ਜਾਈਏ, ਇਹੀ ਨਾ ਵੀਡੀਓ ਦੇਖੀ ਜਾਈਏ, ਇਹੀ ਨਾ ਰਿਪੋਰਟਾਂ ਪੜ੍ਹੀ ਜਾਈਏ ਵੀ ਕਿਹੋ ਜੀ ਹਾਲਤ ਆ, ਕਿੰਨਾ ਕੁ ਭਾਰ ਘਟ ਗਿਆ, ਕਿੰਨਵੇਂ ਦਿਨ ਦੇ ਵਿੱਚ ਮਰਨ ਵਰਤ ਆ। ਆਜੋ ਆਪਾਂ ਮਤਭੇਦ ਭੁਲਾ ਕੇ, ਵਖਰੇਵੇਂ ਭੁਲਾ ਕੇ, ਵਿੱਥਾਂ ਖਤਮ ਕਰਕੇ, ਦੂਰੀਆਂ ਖਤਮ ਕਰਕੇ ਇੱਕ ਹੋਣ ਦੀ ਗੱਲ ਕਰੀਏ। ਡੱਲੇਵਾਲ ਪੰਜਾਬ ਦਾ, ਡੱਲੇਵਾਲ ਸਾਡਾ, ਅਸੀਂ ਉਹਦੇ ਆ। ਅਸੀਂ ਚੰਗੇ ਮਾੜੇ ਗਲਤ ਸਹੀ ਹੋ ਸਕਦੇ ਆ, ਪਰ ਹੈਗੇ ਤਾਂ ਪੰਜਾਬੀ ਆ, ਹੈਗੇ ਤਾਂ ਖੇਤਾਂ ਵਾਲੇ ਆ। ਆਜੋ ਉੱਠੋ, ਜੇ ਮਰੇ ਨਹੀਂ ਤਾਂ ਉੱਠੋ, ਜੇ ਕੋਮਾ 'ਚ ਨਹੀਂ ਗਏ ਤਾਂ ਉੱਠੋ, ਤੇ ਜੇ ਕੁਝ ਨਹੀਂ ਕਰ ਸਕਦੇ ਤਾਂ ਫਿਰ ਬਾਅਦ ਦੇ ਵਿੱਚ ਕੁਝ ਨਹੀਂ ਕਹਿਣਾ। ਫਿਰ ਬਹੁਤ ਦੁੱਖ ਹੁੰਦਾ ਮੈਨੂੰ ਇਸ ਗੱਲ ਦੇ ਉੱਤੇ ਵੀ ਐਡੀਆਂ ਐਡੀਆਂ ਠੋਕਲੀਆਂ ਛੱਡਣਗੇ, ਲਓ ਜੀ ਬੜਾ ਦੁੱਖ ਹੋਇਆ, ਆਰ ਆਈ ਪੀ, ਵਾਹਿਗੁਰੂ ਚਰਨਾਂ 'ਚ ਨਿਵਾਸ ਬਖਸ਼ੇ। ਫਿਰ ਜੋ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ, ਹੁਣ ਉੱਠੋ ਤੇ ਉਹਦੀ ਸਾਰ ਲਵੋ।